ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ 5 ਵੱਜ ਗਏ, 9 ਮਿੰਟ ਹੋ ਗਏ ਨੇਗੇ। ਤੇ ਆਪਣਾ ਅੱਜ ਲੇਬਰ ਦਾ ਕੰਮ ਚੱਲ ਰਿਹਾ। ਸਬਜ਼ੀ ਦਾ ਪਤੀਲਾ ਧਰਿਆ ਹੋਇਆ ਉੱਧਰ, ਸਬਜ਼ੀ ਧਰੀ ਹੋਈ ਆਪਾਂ ਨੇ ਕੱਦੂ। ਨਾ ਜ਼ਿਆਦਾਤਰ ਹਨਾ ਉਹ ਮੂੰਗੀ ਖਾਂਦੇ ਨੇ ਜਾਂ ਛੋਲੇ ਖਾਂਦੇ ਨੇ, ਸੁੱਕੀਆਂ ਦਾਲਾਂ ਖਾਂਦੇ ਨੇ। ਤੇ ਆਪਣੇ ਕੱਦੂ ਵਾਧੂ ਨੇ, ਚੱਲ ਥੋੜ੍ਹੀ ਜਿਹੀ ਵੱਧ ਖੇਚਲ ਹੋ ਜਾਂਦੀ ਹੈ ਹਨਾ। ਮੂੰਗੀ ਮਸਰੀ ਜਾਂ ਸੁੱਕੀ ਦਾਲ ਕੋਈ ਵੀ ਧਰਨੀ ਸੌਖੀ ਹੈਗੀ। ਤੇ ਇਹ ਕੱਟਣ ਕੁੱਟਣ ਦਾ, ਮੈਂ ਕੱਟ ਕੇ ਏਸੀ ਵਾਲੇ ਕਮਰੇ 'ਚ ਧਰ ਲਏ ਸੀ ਅਸੀਂ ਰਾਤ ਕੱਦੂ, ਬੀਬੀ ਨੇ ਕੱਟਤੇ ਸੀਗੇ, ਮੈਂ ਹੋਰ ਕੰਮ ਕਰ ਲਏ ਸੀ ਹਨਾ। ਏਸੀ ਵਾਲੇ ਕਮਰੇ 'ਚ ਧਰ ਲਏ ਸੀਗੇ। ਹੁਣ 6 ਵਜੇ ਜਾਊਗੀ ਲੇਬਰ। ਚੁੱਲ੍ਹੇ ਤੇ ਧਰੀ ਹੋਈ ਹੈ ਦਾਲ। ਇੱਧਰ ਆਪਣੀ 6 ਕਿਲੋ ਵਾਲੀ ਕੇਨੀ ਜਾਊਗੀ ਚਾਹ ਦੀ। ਚਾਹ ਮੈਂ ਧਰ ਰੱਖੀ ਹੈ ਬਿਜਲੀ ਵਾਲੇ ਚੁੱਲ੍ਹੇ ਤੇ, ਮੈਂ ਕਿਹਾ ਉੱਥੇ ਲੇਟ ਹੋ ਜੂ, ਫੇਰ ਧਾਰ ਕੱਢੂੰਗੀ, ਹਜੇ ਧਾਰ ਨੂੰ ਵੀ ਸੁਨੇਹਾ ਹੈਗਾ। ਇੱਧਰੋਂ ਸਾਰਾ ਕੰਮ ਆਪਾਂ ਨੇ ਲੱਸੀ ਬਣਾ ਲਈ, ਆਟਾ ਗੁੰਨ ਲਿਆ, ਆਪਦੀ ਚਾਹ ਬਣਾ ਲਈ, ਹੁਣ ਲੇਬਰ ਦੀ ਚਾਹ ਧਰੀ ਹੋਈ ਹੈ। ਇੱਕ ਡੱਬੇ ਨਾਲ ਭਰ ਜੇ 6 ਕਿ ਤਿੰਨ ਡੱਬੇ ਨਾਲ ਭਰੂ 6 ਕਿਲੋ ਵਾਲੀ ਕੇਨੀ, ਢਾਈ ਤਿੰਨ ਨਾਲ। ਤੇ ਇੱਧਰ ਆਪਣੀ ਚਾਹ ਧਰੀ ਹੋਈ ਹੈਗੀ, ਆਹ ਸਬਜ਼ੀ ਧਰੀ ਹੋਈ ਹੈਗੀ, ਤੇ ਸਬਜ਼ੀ ਵੀ ਆਪਣੀ ਬਣਨ ਵਾਲੀ ਹੈਗੀ। ਮੈਂ 4 ਵਜੇ ਤੜਕਾ ਲਾ ਦਿੱਤਾ ਸੀ ਸਬਜ਼ੀ ਨੂੰ, ਤੇ ਕਿਉਂਕਿ ਹੁਣ ਚੋਖਾ ਪਤੀਲਾ ਗਾ, ਤੇ ਚਾਹ ਵੀ ਬਣ ਗਈ ਆਪਣੀ। ਘੱਟ ਕਰ ਦਨੇ ਆਪਾਂ ਚਾਹ ਆਪਣੀ, ਡੂੰਡਾ ਨਾ ਬਾਹਰੇ ਵੱਜੇ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੀ ਆ। ਤੇ ਬਾਕੀ ਹਨਾ ਭੈਣਾਂ ਵੀਰ ਕਹਿੰਦੇ ਨੇ ਤੁਹਾਡਾ ਕੱਦੂ ਤੋਂ, ਫਲੀਆਂ ਤੋਂ ਜੀ ਨਹੀਂ ਅੱਕਿਆ। ਪਤਾ ਨਹੀਂ ਕੀ ਗੱਲ ਹੈ ਜੀ, ਇਹ ਘਰ ਦੀ ਸਬਜ਼ੀ ਹੈ ਤੇ ਮਨ ਬਿਲਕੁਲ ਨਹੀਂ ਅੱਕਦਾ ਹੈਗਾ। ਘਰ ਦੀ ਸਬਜ਼ੀ ਕਰਕੇ ਨਾ ਬਣਦੀ ਬਹੁਤ ਵਧੀਆ। ਸਰਦਾਰ ਜੀ ਤਾਂ ਕਹਿਣਗੇ ਹੋਰ ਸਬਜ਼ੀ ਨਾ ਬਣਾਓ, ਬਸ ਕੱਦੂ ਬਣਾਓ, ਫਲੀਆਂ ਬਣਾਓ। ਸਾਡੇ ਬੱਚੇ ਵੀ ਐਵੇਂ ਕਹੀਏ ਖਾ ਲੈਂਦੇ ਨੇਗੇ। ਐ ਸਾਡੇ ਭਰਿੰਡੀਆਂ ਵੀ ਬਣਦੀਆਂ ਨੇ, ਭਰਿੰਡੀਆਂ ਲੱਗਦੀਆਂ ਨੇ, ਕੱਦੂ ਲੱਗਦੇ ਨੇ ਹਨਾ, ਬੈਂਗਣੀ ਵੀ ਲੱਗਦੀ ਹੈਗੀ, ਬੈਂਗਣੀ ਪਰ ਕਾਣੀ ਹੋ ਗਈ। ਤੇ ਬੈਂਗਣੀ ਦਾ ਤਾਂ ਸਾਨੂੰ ਹੀਲਾ ਦੱਸ ਦਿਓ ਵੀ ਕੀ ਕਰੀਏ। ਹੁਣ ਆਪਾਂ ਇੱਕ ਡੱਬਾ ਆਪਣੀ ਚਾਹ ਦਾ ਬਣ ਗਿਆ, ਫਿਰ ਆਪਾਂ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਈਏ। ਆਪਾਂ ਇਹ 'ਚ ਪਾਉਣਾ ਦੁੱਧ। ਇਹਨੂੰ ਆਉਂਦੀ ਹੈ ਉਬਾਲੀ, ਆਪਾਂ ਢੱਕ ਦਨੇ ਆਂਗੇ। ਗੁੜ ਦੀ ਚਾਹ ਹੈਗੀ, ਅੱਧਾ ਗੁੜ ਅੱਧੀ ਖੰਡ ਪਾ ਦੇਣਾ। ਥੋੜ੍ਹਾ ਜਿਹਾ ਗੁੜ ਦੀ ਚਾਹ, ਲੇਬਰ ਵਾਲੇ ਇਕੱਲੇ ਗੁੜ ਦੀ ਚਾਹ ਘੱਟ ਪਸੰਦ ਕਰਦੇ ਨੇ, ਅਸੀਂ ਤਾਂ ਬਹੁਤ ਘੱਟ ਪਾਉਣੇ ਆ ਖੰਡ, ਗੁੜ ਲਿਆਉਣੇ ਆਂਗੇ। ਇੱਧਰ ਧਰੀ ਹੋਈ ਆ ਜੀ ਸਬਜ਼ੀ, ਸਬਜ਼ੀ ਵੀ ਦਿਖਾ ਦਈਏ ਤੁਹਾਨੂੰ ਸੁੱਖ ਨਾਲ ਕਿਹੜੇ ਵੇਲਿਆਂ ਦੀ ਧਰੀ ਹੈਗੀ, ਬਣਨ ਵਾਲੀ ਆ ਹੁਣ ਤਾਂ।
ਰਲ ਜਾਣ ਦੋ ਮਾੜੀ ਜਿਹੀ, ਤਾਂ ਰਿੱਝੀਆਂ ਪਈਆਂ ਨੇ ਸਾਰੀਆਂ। ਇਹ 'ਚ ਆਪਾਂ ਦੁੱਧ ਪਾ ਲਾਂਗੇ। ਇਹ ਕਿਹੜਾ ਬਣਾਉਣੀ ਸਸਤੀ ਪੈਂਦੀ ਹੈ ਸਬਜ਼ੀ ਸੁਬਜ਼ੀ। ਕਿਲੋ ਤਾਂ ਇਹ 'ਚ ਦੁੱਧ ਪਊ 80 ਰੁਪਈਆਂ ਦਾ। ਫੇਰ ਕਿਤੇ ਲਾਈਟਾਂ ਸਾਰੀਆਂ ਚੱਲਦੀਆਂ ਨੇ, ਕਿਉਂਕਿ ਹਜੇ 5 ਵੱਜ ਕੇ 9 ਮਿੰਟਾਂ ਤੇ ਵੀਡੀਓ ਸਟਾਰਟ ਕੀਤੀ, 2-3 ਮਿੰਟਾਂ ਦੀ ਵੀਡੀਓ ਬਣ ਗਈ ਹੈ। ਗਰਮੀ ਬਹੁਤ ਹੋਈ ਪਈ ਹੈ ਜੀ। ਤੇ ਹੋਰ ਨਿਕਲਦੀ ਚਾਹ ਮੈਂ ਘੱਟ ਕਰ ਲਈ ਸੀ, ਹੁਣ ਉਬਾਲੀ ਦੇ ਕੇ ਇਹਨੂੰ ਫਿਰ ਇਹਦੇ ਵਿੱਚੋਂ ਕੱਢ ਦੂੰ। ਆਹ ਕੇਨੀ ਭਰਨੀ ਹੈਗੀ। ਤੇ ਆਹ ਬੋਤਲਾਂ ਆਪਾਂ 10 ਵਾਲੀ ਚਾਹ ਖੇਤ ਬਣੂਗੀ, ਦੁਪਹਿਰ ਵਾਲੀ ਖੇਤ ਬਣੂਗੀ। ਜੇ ਘਾਟ ਵਾਧ ਹੋਈ ਉਹਨਾਂ ਨੂੰ ਪੁੱਛ ਕੇ ਤੇ ਇੱਕ ਬੋਤਲ ਆਪਾਂ ਹੋਰ ਧੋ ਲਾਂਗੇ ਦੁੱਧ ਦੀ, ਤੇ ਵੱਡੀ ਧੋ ਲਾਂਗੇ, ਪੁੱਛਾਂਗੇ। ਹਜੇ ਹੰਬੇ ਥੱਕੇ ਪਏ ਨੇ ਖੇਤ, ਖੇਤੋਂ ਰਾਤ ਕਵੇਲੇ ਆਉਂਦੇ ਨੇ, ਰਾਤ ਨੂੰ ਵੀ ਜਾਣਾ ਪੈਂਦਾ ਹੈ ਨਾ, ਨਹਿਰ ਨੂਹਰ ਦੀ ਵਾਰੀ ਹੁੰਦੀ ਹੈਗੀ। ਇਹ ਮੈਂ ਕੇਨੀਆਂ ਕੂਨੀਆਂ ਸਾਰੀਆਂ ਪਹਿਲਾਂ ਧੋ ਕੇ ਰੱਖ ਲਈਆਂ ਸੀਗੀਆਂ, ਬੋਤਲਾਂ ਧੋਤੀਆਂ ਨੇ ਹੁਣ, ਪਹਿਲਾਂ ਰਾਤ ਧੋਤੀਆਂ, ਫਿਰ ਹੁਣ ਧੋਤੀਆਂ। ਤੇ ਇਸ ਕਰਕੇ ਆਪਣੇ ਇਸ ਤਰ੍ਹਾਂ ਕੰਮ ਹੋਈ ਜਾਂਦੇ ਨੇਗੇ। ਮਿਹਨਤ ਬਹੁਤ ਆਉਂਦੀ ਹੈ ਹਨਾ, ਸਾਰੇ ਪਰਿਵਾਰ ਨੂੰ ਮਿਹਨਤ ਕਰਨੀ ਪੈਂਦੀ ਹੈ ਸਾਡੇ। ਬਸ ਜਿਹੜੀ ਗੱਲ ਆ, ਔਖਾ ਲੇਬਰ ਦੀ ਰੋਟੀ ਦਾ ਔਖਾ ਗਾ, ਕਿਉਂਕਿ ਜਿਹੜੀ ਕੱਲੀ ਕਹਿ ਰਹੀ ਆ, ਉਹਨੂੰ ਤਾਂ ਵਿਚਾਰੀ ਨੂੰ ਬਹੁਤ ਹੀ ਔਖਾ ਹੋ ਜਾਂਦਾ ਹੈ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ, ਕਿਉਂਕਿ ਪਤਾ ਹੀ ਹੈ ਤੁਹਾਨੂੰ ਵੀ ਆਪਣੇ ਜੀਰੀ ਲੱਗਦੀ ਹੈਗੀ। ਜਦੋਂ ਜੀਰੀ ਲੱਗਦੀ ਹੁੰਦੀ ਹੈ ਔਰ ਬਹੁਤ ਹੀ ਜ਼ਿਆਦਾ ਕੰਮ ਹੋ ਜਾਂਦੇ ਨੇਗੇ। ਤੇ ਆਪਾਂ ਨੇ ਅੱਜ ਕੁਛ ਗਰਮੀ ਤੋਂ ਰਾਹਤ ਹੈਗੀ, ਘੱਟ ਆ ਗਰਮੀ, ਕਿਉਂਕਿ ਬੱਦਲਵਾਈ ਬਣੀ ਹੋਈ ਹੈਗੀ। ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਸਾਰਿਆਂ ਨੇ ਧੋਤੇ ਨੇ ਅੱਜ ਜੀ ਵਾਲ। ਸੁਖਮਨ ਹੋਰੀਆਂ ਦੇ ਲੱਗੂਗਾ ਕੱਲ੍ਹ ਨੂੰ ਸਕੂਲ 7 ਜੁਲਾਈ ਨੂੰ। ਤੇ ਅੱਜ ਉਹ ਆਪਦਾ ਹਨਾ ਤਿਆਰੀ ਕਰ ਰਹੀਆਂ ਨੇ, ਜਿਵੇਂ ਵਰਦੀ ਪ੍ਰੈਸ ਕਰਨੀ, ਬੈਗ ਪੈਕ ਕਰਨੇ, ਤੇ ਹੋਰ ਆਪਦੀ ਤਿਆਰੀ ਕਰ ਰਹੀਆਂ ਨੇ ਸਕੂਲ ਦੀ। ਤੇ ਕੇਸੀ ਨਹਾਤੀਆਂ ਨੇ, ਪਹਿਲਾਂ ਮੈਂ ਉਹਨਾਂ ਦੇ ਸਿਰ ਵਾਹੇ ਨੇ, ਫਿਰ ਸੁਖਮਨ ਨੇ ਤੇਲ ਲਵਾਇਆ ਨਹੀਂ ਹੈਗਾ ਵਰਦੀ ਤੇ, ਸਿਰ ਤੇ, ਵਰਦੀ ਤੇ ਕਹਿਤਾ, ਸਿਰ ਤੇ ਤੇਲ ਲਵਾਇਆ ਨਹੀਂ ਹੈਗਾ। ਮੈਂ ਬਿੰਦ ਕੁ ਪਾਇਆ ਗੀ, ਕੇਸੀ ਨਹਾ ਕੇ ਮੈਂ ਵੀ ਨਵਾ ਲਿਆ ਸਿਰ। ਬਾਕੀ ਭੈਣਾਂ ਮੈਨੂੰ ਪੁੱਛਦੀਆਂ ਰਹਿੰਦੀਆਂ ਨੇ ਹਨਾ, ਭੈਣੇ ਵੀ ਤੂੰ ਕਿਹੜੀ ਡਾਈ ਲਾਉਣੀ ਹੈ, ਕੀ ਲਾਉਣੀ ਹੈ ਵਾਲਾਂ ਤੇ, ਵੀ ਤੁਹਾਡੇ ਵਾਲ ਕਾਲੇ ਨੇ। ਤੇ ਵਾਲਾਂ ਤੇ ਮੈਂ ਕੁਛ ਨਹੀਂ ਲਾਉਂਦੀ ਹੈਗੀ ਜੀ। ਤੇ ਮੇਰੇ ਵੈਸੇ ਹੀ ਵਾਲ ਕਾਲੇ ਨੇਗੇ, ਹਜੇ ਕੋਈ ਕੋਈ ਵਾਲ ਜਿਹਾ ਚਿੱਟਾ ਆ ਰਿਹਾ ਹੁਣ, ਤੇ ਕੋਈ ਕੋਈ ਚਿੱਟਾ ਆ ਰਿਹਾ ਹੈਗਾ ਵਾਲ। ਤੇ ਹਜੇ ਵੈਸੇ ਮੇਰੇ ਵਾਲ ਕਾਲੇ ਹੀ ਨੇ, ਕੋਈ ਕੋਈ ਵਾਲ ਕਿਤੇ ਕਿਤੇ ਚਿੱਟਾ ਜਾ ਰਿਹਾ। ਕੱਪੜੇ ਆਪਣੇ ਸਾਰੇ ਸੁੱਕੇ ਪਏ ਨੇਗੇ, ਥੋੜ੍ਹੇ ਜਿਹੇ ਵਾਲ ਜੇ ਸਲਾਬੇ ਨੇ, ਸਲਾਬ ਜਿਹੀ ਨਹੀਂ ਜਾਂਦੀ, ਕਿਉਂਕਿ ਉਹਦੇ ਕਰਕੇ ਮੌਸਮ ਸਿੱਲਾ ਕਰਕੇ। ਤੇ ਮਹਾਂ ਬਿੰਦ ਕੁ ਹਵਾ ਜਿਹੀ ਹੋਰ ਨਿਕਲ ਜਾਂਦੀ, ਤੁਹਾਨੂੰ ਮੌਸਮ ਦੀਂਹਦਾ ਹੀ ਹੋਊ ਵੀਡੀਓ 'ਚ। ਤੇ ਬੱਦਲਵਾਈ ਬਣੀ ਹੋਈ ਹੈ, ਧੁੱਪ ਹੈ ਨਹੀਂ ਅੱਜ, ਬਿਲਕੁਲ ਧੁੱਪ ਨਹੀਂ ਹੈਗੀ। ਕੱਪੜੇ ਧੋਤੇ ਪਏ ਨੇ ਆਪਣੇ 7 ਵਜੇ ਦੇ।
ਕਿਉਂਕਿ ਅੱਜ ਇੱਧਰੋਂ ਆਪਣੇ ਦਾਲ ਪਾਣੀ, ਚਾਹ ਪਾਣੀ ਗਿਆ ਸੀਗਾ, ਰੋਟੀ ਉੱਧਰੋਂ ਵਗ ਗਈ ਸੀ। ਤੇ ਤਾਂ ਕਰਕੇ ਸਬਜ਼ੀ ਆਪਾਂ ਨੇ ਸਵੇਰੇ ਪਤੀਲਾ ਬਣਾ ਲਿਆ ਸੀ, ਕੱਦੂ ਵਾਧੂ ਨੇਗੇ ਤੇ ਚੀਰ ਕੇ ਕੱਦੂ ਬਣਾ ਲਏ ਸੀਗੇ। ਤੇ ਪਤੀਲਾ ਸਬਜ਼ੀ ਇੰਨੀ ਟੇਸਟੀ ਬਣੀ, ਬਹੁਤ ਜ਼ਿਆਦੇ। ਤੇ ਕੁਛ ਉਹ ਪਈ ਹੈ ਸਬਜ਼ੀ। ਪਨੀਰ ਕੱਲ੍ਹ ਆਪਣਾ ਤੁਹਾਨੂੰ ਦੱਸਿਆ ਵੀ ਆਪਣਾ ਦੁੱਧ ਖਰਾਬ ਹੋ ਗਿਆ ਸੀ 2 ਕਿਲੋ, ਪਨੀਰ ਵੀ ਬਣਾਇਆ ਪਿਆ ਆਪਣਾ। ਤੇ ਭਰਿੰਡੀਆਂ ਵੀ ਧੋਤੀਆਂ ਪਈਆਂ ਨੇ, ਚੌਲੇ ਫਲੀਆਂ ਵੀ ਚੀਰੀਆਂ ਪਈਆਂ ਨੇ ਤੇ ਸਬਜ਼ੀ ਵਾਧੂ ਹੈਗੀ ਹਨਾ, ਜਿਹੜੀ ਬੱਚੇ ਕਹਿਣਗੇ ਉਹ ਬਣਾ ਲਾਂਗੇ। ਤੇ ਵੈਸੇ ਹੁਣ ਤਾਂ ਸਵੇਰ ਵੇਲੇ ਸੈੱਟ ਆਇਆ ਕਰੂ ਸਬਜ਼ੀ ਬਣਾਉਣ ਦਾ ਕੰਮ, ਤੇ ਕਿਉਂਕਿ ਬੱਚੇ ਸਕੂਲ ਜਾਂਦੇ ਨੇਗੇ। ਮੈਂ ਫਲੀ ਚੱਕ ਲਈ, ਤੋੜ ਲਿਆਈ, ਉਧਰ ਗਈ ਸੀਗੀ, ਫਲੀਆਂ ਵੀ ਤੋੜਨ ਵਾਲੀਆਂ ਹੋਈਆਂ ਪਈਆਂ ਨੇ। ਤੇ ਬੀਬੀ ਗੁਰਮਨ, ਸੁਖਮਨ ਉਹ ਕਰਦੀਆਂ ਨੇ ਜੀ ਪਾਠ, ਤੇ ਤਿੰਨੇ ਦਾਦੀ ਪੋਤੀ ਪਾਠ ਕਰਦੇ ਨੇ, ਉੱਪਰ ਵਗ ਗਈਆਂ, ਕਿਉਂਕਿ ਥੱਲੇ ਨੂੰ ਕੋਈ ਨਾ ਕੋਈ ਆ ਜਾਂਦਾ, ਨਾ ਗਰਮੀ ਹੈਗੀ ਹੈ ਨਾ, ਉੱਪਰ ਠੀਕ ਆ, ਮੈਂ ਏਸੀ ਲਾ ਲਿਓ। ਜੇ ਥੱਲੇ ਕੋਈ ਨਾ ਕੋਈ ਆ ਜਾਂਦਾ, ਫਿਰ ਉਹ ਸੁਰਤੀ ਬਿਰਤੀ ਨਹੀਂ ਰਹਿੰਦੀ ਹੈਗੀ ਪਾਠ 'ਚ। ਤੇ ਤਾਂ ਕਰਕੇ ਮੈਂ ਇੱਥੇ ਇਕੱਲੀ ਘਰੇ ਆ, ਕਿਉਂਕਿ ਇੱਥੇ ਮੱਝ ਸੂਣ ਵਾਲੀ ਆ, ਮੱਝ ਦੀ ਵੀ ਰਾਖੀ ਹੈਗੀ ਹੈ ਨਾ, 2 ਦਿਨ ਰਹਿੰਦੇ ਨੇਗੇ ਤੇ ਮੱਝ ਦੇ ਆਪਣੀ ਦੇ, ਫਿਰ ਉਹਨੂੰ ਵੀ ਬਿੰਦੇ ਝੱਟੇ ਦੇਖਣਾ ਪੈਂਦਾ ਹੈਗਾ। ਤੇ ਕੋਈ ਨਾ ਕੋਈ ਖੇਤੋਂ ਕੋਈ ਚੀਜ਼ ਵਸਤ ਲੈਣ ਆ ਜਾਂਦਾ ਹੈ ਨਾ ਕੋਈ, ਤਾਂ ਕਰਕੇ ਮੈਂ ਥੱਲੇ ਬੈਠੀ ਹੈਗੀ ਕਿ ਬਾਹਰ ਝੰਮ ਰੱਖਿਆ ਗਾ ਹੁਣ ਕੋਈ, ਕਿਉਂਕਿ ਟਾਈਮ ਨਹੀਂ ਹੈਗਾ, ਚੋਰੀਆਂ ਬਹੁਤ ਹੁੰਦੀਆਂ ਨੇ ਹਨਾ। ਤੇ ਇਕੱਲੇ ਜਣੇ ਨੂੰ, ਜੇ ਆਪਾਂ ਇਕੱਲੇ ਆਂ ਘਰੇ, ਆਪਾਂ ਨੂੰ ਬਾਹਰ ਡਾ ਕੇ ਬੈਠਣਾ ਚਾਹੀਦਾ ਗਾ, ਕਿਉਂਕਿ ਚੋਰੀਆਂ ਬਹੁਤ ਜ਼ਿਆਦਾ ਹੋਣ ਲੱਗ ਗਈਆਂ। ਤੇ ਆਪਾਂ ਨੇ ਕੰਮ ਕਰ ਲਏ ਨੇ ਤਕਰੀਬਨ ਹੁਣ। ਤੇ ਟਟੀਰੀ ਬੋਲਦੀ ਆ ਆਪਣੀ, ਪਤਾ ਨਹੀਂ ਆਪਣੀ ਸਬਜ਼ੀ 'ਚ ਰਹਿੰਦੀ ਆ ਟਟੀਰੀ, ਤੇ ਸਬਜ਼ੀ 'ਚੋਂ ਨਹੀਂ ਹਲਦੀ ਨਾ ਕੋਈ ਆਂਡਾ ਊਂਡਾ ਜਾਣੀ ਜਿਸ ਤਰ੍ਹਾਂ ਆਂਡੇ ਤੇ, ਪਰ ਉਹ ਹਾੜੀਆਂ 'ਚ ਦਿੰਦੇ ਹੁੰਦੇ ਨੇ ਅਪ੍ਰੈਲ ਮਹੀਨੇ। ਪਤਾ ਨਹੀਂ ਕਿਉਂ ਸਾਰਾ ਦਿਨ ਚੋਗਾਂ ਚੁਗਦੀਆਂ ਰਹਿੰਦੀਆਂ ਨੇ। ਕੁਛ ਪਹਿਲਾਂ ਭੈਣਾਂ ਨੇ, ਕੱਲ੍ਹ ਭੈਣਾਂ ਨੇ ਕਿਹਾ ਸੀ ਵੀ ਦੀਦੀ ਤੁਸੀਂ ਕਣਕ ਸਾਉਣ ਦੇ ਮਹੀਨੇ ਤੋਂ ਪਹਿਲਾਂ ਹੀ ਧੋ ਲਿਆ ਕਰੋ। ਦੀਦੀ ਵੈਸੇ ਅਸੀਂ ਕਣਕ ਧੋ ਕੇ ਪੀਹਣਾ ਨਹੀਂ ਕਰਦੇ, ਉਹ ਤਾਂ ਪਤਾ ਨਹੀਂ ਕਿਉਂ ਕੋਠੇ 'ਚ ਪਈ ਤੀ, ਆਪਣੀ ਖੇਤ ਵਾਲੇ ਕੋਠੇ 'ਚ ਪਈ ਸੀਗੀ ਆਪਣੀ ਕਣਕ, ਤੇ ਉਹ ਚੱਕ ਕੇ ਥੋੜ੍ਹੀ ਜਿਹੀ ਤੀ, 5-7, 10 ਕੁ ਕਿੱਲੋ ਸੀਗੀ, 8-10 ਕਿੱਲੋ ਕਣਕ ਤੀ, ਉਹ ਮੈਂ ਧੋਤੀ, ਉਹ ਕਬੂਤਰ ਹੀ ਖਾ ਗਏ ਸੀ, ਘੁੱਗੀਆਂ ਕਬੂਤਰ, ਥੋੜ੍ਹੀ ਜਿਹੀ ਰਹਿ ਗਈ। ਮੈਂ ਹੁਣ ਉਹਨਾਂ ਨੂੰ ਹੀ ਪਾ ਦਿਆ ਕਰੂੰ ਮੁੱਠੀ ਮੁੱਠੀ ਰੋਜ਼। ਤੇ ਪੰਛੀਆਂ ਨੇ ਕਰਮਾਂ ਤੇ ਉਹ ਅੱਧੀ ਤਾਂ ਉਹ ਖਾ ਹੀ ਗਏ, ਜਿਹੜੀ ਰਹਿੰਦੀ ਉਹ ਖਵਾ ਦੂੰ ਉਹਨਾਂ ਨੂੰ। ਅੱਜ ਮੈਂ ਬਾਹਰ ਇਸ ਕਰਕੇ ਨਹੀਂ ਪਾਈ ਕਿਉਂਕਿ ਰਾਤ ਮੀਂਹ ਆ ਗਿਆ, ਹੁਣ ਵੀ ਬੱਦਲਵਾਈ ਬਣੀ ਪਈ ਆ। ਮੈਂ ਕਿਹਾ ਫਿਰ ਮੈਂ ਕੀ ਕੀ ਚੱਕੂੰਗੀ ਹਨਾ, ਨੇ ਤਾਰ ਤੇ ਕੱਪੜੇ ਪਏ ਨੇ ਤੇ ਫਰਸ਼ ਥੱਲੋਂ ਹੋਵਾ, ਉਹਨਾਂ ਨੂੰ ਕੌਲੀ ਕਣਕ ਦੀ ਕਬੂਤਰਾਂ ਨੂੰ ਤੇ ਚਿੜੀਆਂ ਘੁੱਗੀਆਂ ਨੂੰ ਮੈਂ ਪੱਕੇ ਥਾਂ 'ਚ ਕੌਲੀ ਕਣਕ ਦੀ ਪਾ ਆਈ ਸੀਗੀ ਤੇ ਖਾ ਲੈਣਗੇ ਚੱਲ ਹਨਾ, ਝਾੜਾ ਢਿੱਡ ਭਰ ਲੈਣਗੇ ਜਦੋਂ ਆਪਾਂ ਤਿੰਨ ਚਾਰ ਵਾਰੀ ਖਾਂਦੇ ਹਾਂ ਹਨਾ। ਪਾਣੀ ਵੀ ਧਰਿਆ ਕਰੋ ਹਨਾ, ਚੋਗਾ ਵੀ ਜਿਹੋ ਜਿਹਾ ਸਰਦਾ ਪਾਇਆ ਕਰੋ।
ਚਲੋ ਜੀ, ਆਪਾਂ ਫਿਰ ਮਿਲਦੇ ਆਂ ਤੁਹਾਨੂੰ। ਬਹੁਤ ਸਾਰੇ ਆਪਾਂ ਨੇ ਗੱਲਾਂ ਕਰ ਲਈਆਂ ਨੇਗੀਆਂ ਤੇ ਜ਼ਿੰਦਗੀ ਹੈ ਜੀ ਐਂ ਨਿਕਲ ਜੂ ਹੁਣ। ਤੇ ਕਬੀਲਦਾਰੀ ਦਾ ਸਿਰਾ ਨਹੀਂ ਆਉਂਦਾ, ਕੰਮਾਂ ਦਾ ਸਿਰਾ ਨਹੀਂ ਆਉਂਦਾ, ਜ਼ਿੰਦਗੀ ਆ ਬਸ ਇਸ ਤਰ੍ਹਾਂ ਹੀ ਨਿਕਲ ਜੂ। ਇਸ ਤਰ੍ਹਾਂ ਨਿਕਲ ਜੇ ਵਧੀਆ, ਬਹੁਤ ਵਧੀਆ ਨਿਕਲਦੀ ਹੈ। ਜਦੋਂ ਆਪਾਂ ਤਿੰਨ ਟਾਈਮ ਦੀ ਆਪਾਂ ਰੋਟੀ ਖਾਂਦੇ ਆਂਗੇ ਤੇ ਤਿੰਨ ਟਾਈਮ ਦੁੱਧ ਪੀਂਦੇ ਹਾਂ, ਲੱਸੀ ਪੀਂਦੇ ਹਾਂ, ਚਾਹ ਪੀਂਦੇ ਹਾਂ, ਹੈ ਨਾ, ਬਹੁਤ ਵਧੀਆ ਜ਼ਿੰਦਗੀ ਹੈਗੀ। ਤੇ ਸੌਖ ਦੀ ਰੋਟੀ ਖਾਂਦੇ ਹਾਂ ਤੇ ਆਪਣੇ ਵਰਗੀ ਜ਼ਿੰਦਗੀ ਰੱਬ ਸਭ ਨੂੰ ਦੇਵੇ, ਕਿਉਂਕਿ ਜਦੋਂ ਆਪਾਂ ਤਿੰਨ ਵਕਤ ਦੀ ਰੋਟੀ ਖਾਂਦਾ ਬੰਦਾ ਜਿਹੜਾ, ਕੋਈ ਗਰੀਬ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਉਹ, ਹੈ ਨਾ। ਤੇ ਵਾਹਿਗੁਰੂ ਤੰਦਰੁਸਤੀ ਰੱਖੇ ਸਭ ਨੂੰ ਤੇ ਗੁਰੂ ਦੇ ਲੜ ਲੱਗੇ ਰਹੋ ਭਾਈ। ਆਪਾਂ ਤਾਂ ਇਹੀ ਕਹਿਣਾ ਸਭ ਨੂੰ, ਕਿਸੇ ਤੇ ਬੁਰਾ ਨਾ ਸੋਚੋ, ਬੁਰਾ ਨਾ ਕਰੋ। ਤੇ ਕਹਿੰਦੇ ਹੁੰਦੇ ਨੇ ਮਿਹਨਤ ਕਰੋ, ਹੈ ਨਾ। ਤੇ ਜੇ ਆਪਾਂ ਮਿਹਨਤ ਕਰਾਂਗੇ ਤਾਂ ਆਪਾਂ ਨੂੰ ਸਾਰਾ ਕੁਛ ਆ ਜੀ। ਕੋਈ ਆਪਾਂ ਨੂੰ ਘਰੇ ਬੈਠਿਆਂ ਨੂੰ ਕੋਈ ਨਹੀਂ ਦਾਣੇ ਦਿੰਦਾ ਹੈਗਾ, ਮਿਹਨਤ ਕਰੋ, ਹੈ ਨਾ। ਤੇ ਆਪਾਂ ਕਿਸੇ ਦੀਆਂ ਬੁਰਾਈਆਂ ਨਾ ਕਰੋ, ਮਿਹਨਤ ਕੰਨੀ ਧਿਆਨ ਦਿਓ ਵੀ ਮਿਹਨਤ ਕਰਕੇ ਅਸੀਂ ਆਹ ਚੀਜ਼ ਬਣਾ ਲਈ। ਜਿਹੜੀ ਆਪਾਂ ਮਿਹਨਤ ਹੱਥੀਂ ਕਿਰਤ ਕਰਕੇ ਚੀਜ਼ ਬਣਾਵਾਂਗੇ ਤੇ ਉਹੀ ਫਲ ਦੇਊਗੀ ਆਪਾਂ ਨੂੰ। ਵਾਹਿਗੁਰੂ। ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ। ਆਪਾਂ ਕਿਸੇ ਵੱਲ ਨਾ ਸੋਚੀਏ, ਜੇ ਚੰਗੇ ਰਹੀਏ, ਹੈ ਨਾ, ਤੇ ਆਪਾਂ ਮਿਹਨਤ ਕੰਨੀ ਧਿਆਨ ਦੇਈਏ, ਹੈ ਨਾ। ਕਿਸੇ ਬਾਰੇ ਸੋਚੋ ਨਾ ਚੰਗਾ, ਮਾੜਾ ਨਾ ਸੋਚੋ ਤੇ ਆਪਣੇ ਲਈ ਚੰਗਾ ਸੋਚੋ, ਮਿਹਨਤ ਕਰਨ ਲਈ ਸੋਚੋ ਵੀ ਆਪਾਂ ਮਿਹਨਤ ਕਰਾਂਗੇ, ਆਹ ਚੀਜ਼ ਬਣਾਵਾਂਗੇ। ਤੇ ਲੋਕ ਤਾਂ ਫ੍ਰੀ 'ਚ ਦੋ ਚੀਜ਼ਾਂ ਦੇ ਸਕਦੇ ਨੇ, ਇੱਕ ਸਲਾਹ ਤੇ ਇੱਕ ਤਾਨੇ। ਤੇ ਕਿਸੇ ਨੇ ਆਪਾਂ ਨੂੰ ਦਾਣੇ ਨਹੀਂ ਦੇਣੇ, ਕਿਸੇ ਨੇ ਆਪਾਂ ਨੂੰ ਸੌਦਾ ਨਹੀਂ ਦੇਣਾ, ਕਿਸੇ ਨੇ ਆਪਾਂ ਨੂੰ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਨਹੀਂ ਦੇਣਾ। ਤੇ ਆਪਾਂ ਮਿਹਨਤਾਂ ਕਰੋ ਤੇ ਗੁਰੂ ਦੇ ਲੜ ਲੱਗੋ, ਗੁਰੂ ਅੱਗੇ ਅਰਦਾਸ ਕਰੋ ਵੀ ਸਾਡੀਆਂ ਮਿਹਨਤਾਂ ਨੂੰ ਭਾਗ ਲਾਈਂ, ਸਾਡੇ ਬਰਕਤਾਂ ਬਖਸ਼ੀਂ ਮਿਹਨਤਾਂ 'ਚ, ਹੈ ਨਾ। ਤੇ ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ, ਕੋਈ ਘਰੇ ਕੇ ਬੈਠਿਆਂ ਨੂੰ ਦਾਣੇ ਨਹੀਂ ਦਿੰਦਾ, ਕੋਈ ਸੌਦਾ ਨਹੀਂ ਦਿੰਦਾ। ਬਸ ਬੁਰੇ ਕੰਮ ਨਾ ਕਰੋ, ਚੰਗੇ ਚੰਗੇ ਕੰਮ ਕਰੋ, ਹੈ ਨਾ। ਇਸ ਕਰਕੇ ਕਹਿੰਦੇ ਹੁੰਦੇ ਨੇ ਕੋਈ ਨਹੀਂ ਦਾਣੇ ਦਿੰਦਾ, ਮਿਹਨਤ ਕਰੋ ਆਪਦੇ ਘਰੇ ਤੇ ਰੱਜ ਕੇ ਖਾਓ, ਕਿਸੇ ਦਾ ਹੱਕ ਨਾ ਖਾਓ, ਕਿਸੇ ਨਾਲ ਬੇਈਮਾਨਾ ਨਾ ਕਰੋ, ਹੱਕ ਦੀ ਕਮਾਈ ਖਾਓ। ਲੋ ਜੀ।
ਸੁਖਮਨ ਜੀ, ਪ੍ਰੈਸ ਵਾਲੀ ਸੁੱਚ ਬੰਦ ਕਰਕੇ।
ਪ੍ਰੈਸ ਚੱਲੀ ਜਾਂਦੀ ਹੈ।
ਹਾਂ, ਮੈਂ ਤਾਂ ਉਹ
ਲੋ ਜੀ, ਬੱਚਿਆਂ ਨੇ ਵੀ ਕਰ ਲਈ ਹੈ ਤਿਆਰੀ। ਮੈਂ ਵੀ ਕੈਂਪਰ 'ਚ ਬਰਫ਼ ਪਾ ਦਿੱਤੀ ਹੈ। ਸਬਜ਼ੀ ਇੰਨੀ ਕੁ ਬਣਾਈ ਆ ਆਪਾਂ ਨੇ, ਆਪਣੇ ਕੱਦੂ ਦੀ ਸਬਜ਼ੀ ਪਈ ਹੈ, ਚੌਲੇ ਫਲੀਆਂ ਦੀ ਪਈ ਹੈ, ਹੁਣ ਭਰਿੰਡਿਆਂ ਦੀ ਬਣਾ ਲਈ। ਸਵੇਰੇ ਬਣੂਗੀ ਪਨੀਰ ਦੀ ਭੁਰਜੀ। ਸਵੇਰੇ ਆ ਦੇਖੋ ਇੰਨੀ ਕੁ ਬਣਾਈ ਹੈ ਜੀ, ਸਵੇਰੇ ਪਨੀਰ ਦੀ ਭੁਰਜੀ ਬਣਾਵਾਂਗੇ।
ਬਣਾ ਸਾਰਾ ਕੁਛ ਹੀ ਲੈਂਦੇ ਆਗੇ, ਜਿਹੜਾ ਕੁਛ ਜਿਹਨੇ ਖਾਣਾ ਹੁੰਦਾ ਹਨਾ, ਉਹ ਖਾ ਲੈਂਦਾ। ਲਾ ਲੈ ਤੇਲ ਸੁਖਮਣ। ਲੈ ਤੈਅ ਕਰਵਾ ਮੇਰੇ ਨਾਲ ਚੁੰਨੀ ਦੀ। ਨਾ ਤੂੰ ਕਰ ਲੈ ਪੁੱਤ ਆਪਦੀ ਵਰਦੀ ਫਿਰ।
ਮੈਂ ਤਾਂ ਆਪੇ ਕਰ ਲੂੰਗੀ।
ਘਰੇ ਬਹਿ ਕੇ, ਘਰੇ ਬਹਿ ਕੇ ਮੌਜਾਂ ਲੁੱਟੀਆਂ ਨੇ ਮਹੀਨਾ।
ਇੱਕ ਮਿੰਟ, ਪਾਣੀ ਤਾਂ ਪੀ ਲਵਾਂ।
ਠੀਕ। ਦੂਜੀ ਚੁੰਨੀ ਵੀ ਚੱਕ ਲਿਆਉਂਦੀ, ਤੈਅ ਵੱਜ ਜਾਂਦੀ।
ਮੇਰੀ ਕਿਹੜਾ ਚੱਕ ਕੇ ਲਿਆਉਂਦੀ ਆ?
ਆਪਦੀ ਆਪਦੀ ਚੱਕ ਲੈ। ਬਸ ਇੱਕ ਤਾਂ ਹੋਰ ਕਰ।
ਬਸ।
ਬਸ ਪ੍ਰੈਸ ਵਾਲੇ ਟੇਬਲ ਤੇ ਰੱਖਿਆ ਨਾ। ਸਾਰੀਆਂ ਖਾ ਗਈਆਂ ਘੁੱਗੂਆਂ। ਗੁਰਮਨ, ਉਹ ਗੱਦਾ ਲੋਟ ਕਰਕੇ ਧਰਿਆ ਨੀ ਭੈਣੇ।
ਮੰਮੀ, ਹਲ ਮੈਂ ਪ੍ਰੈਸ ਕਰ ਰਹੀ ਸੀ।
ਨਾ ਕੱਪੜੇ ਸਾਂਭ ਲਓ ਆਪਦੇ, ਜਿਹੜੇ ਘਰੇ ਤਿੰਨ ਤਿੰਨ ਚਾਰ ਚਾਰ ਸੂਟ ਲਾਏ ਸੀ, ਹੁਣ ਤਾਂ ਦੋ ਹੀ ਰੱਖਿਓ। ਲੋ ਜੀ, ਆਪਾਂ ਨਵਾਉਣਾ ਮੱਝਾਂ। ਤੜਕੇ ਮੈਂ ਕੌਲੀ ਦਾਣਿਆਂ ਦੀ ਪਾਈ ਤੀ, ਸਾਰੀ ਚੁਗਦੀ। ਕੁੰਡਾ ਧੋ ਕੇ ਨਾ ਤਾਜ਼ੇ ਪਾਣੀ ਦਾ ਭਰੀਏ ਉਹਨਾਂ ਦੇ ਚਿੜੀਆਂ ਦਾ। ਹੋਰ ਪਾ ਦਈਏ ਇੱਕ ਮੁੱਠੀ ਦਾਣੇ, ਚੰਗਾ। ਕੋਈ ਨਾ ਪੁੱਤ, ਢਿੱਡ ਭਰ ਜੂਗਾ। ਦੇਖੋ, ਹੁਣ ਨਵਾਉਣਾ ਜੀ ਆਪਾਂ ਮੱਝਾਂ। ਗੋਹੇ ਦੀਆਂ ਢੇਰੀਆਂ ਲਾ ਦਿੱਤੀਆਂ, ਗੋਹਾ ਮੈਂ ਸਿੱਟੂੰਗੀ ਆਥਣੇ ਧਾਰ ਧੂਰ ਚੋ ਕੇ, ਕੱਖ ਕੰਡਾ ਪਾ ਕੇ। ਹਜੇ ਸਰਦਾਰ ਜੀ ਨੂੰ ਪੁੱਛਣਾਗਾ ਵੀ ਜੀਰੀ ਅੱਜ ਲੱਗ ਜੂ ਜਾਂ ਨਾ ਲੱਗੂਗੀ, ਫਿਰ ਸਵੇਰੇ ਤਿਆਰੀ ਕਰਨੀ ਹੋਊ ਸਵੇਰ ਦੀ ਹਨਾ, ਰੋਟੀ ਦੀ ਵਾਰੀ ਆਪਣੇ ਕੰਨੀ ਹਨਾ, ਫਿਰ ਸਵੇਰ ਦੀ ਤਿਆਰੀ ਕਰਾਂਗੇ। ਤਾਜ਼ਾ ਜਿਹਾ ਪਾਣੀ ਹਨਾ ਛੱਡ ਕੇ ਨਹਾ ਕੇ ਪਸ਼ੂਆਂ ਨੂੰ ਆਰਾਮਦਾਰੀ ਆ ਜਾਂਦੀ ਆ। 5:30 ਹੋ ਗਏ ਹੋਣਗੇ, ਅੱਜ ਤਾਂ ਮੈਂ 4:45 ਬੰਨੀਆਂ ਨੇ ਮੈਸਾਂ। ਬੈਠੀਆਂ ਰਹੀਆਂ, ਬੈਠੀਆਂ ਰਹੀਆਂ, ਮੈਂ ਖੜੀਆਂ ਹੋ ਗਈਆਂ, ਜੋਰੀ ਬੰਨੂ। ਹੱਥ ਗੁਰਮਣ ਆ ਤਾਜ਼ਾ ਪੀ ਲਿਓ, ਉੱਥੇ ਤਾਂ ਬੇਹਾ ਪਾਣੀ ਇੱਥੇ ਗਾਰੇ ਵਿੱਚ ਦੀ ਹੋ ਗਈ, ਦੇਖ ਲੈ। ਤਾਂ ਰਾਤ ਵਾਲੇ ਮੀਂਹ ਨੇ ਫੇਰ ਗਾਰੇ ਪੱਟ, ਰਾਤ ਨੂੰ ਮੀਂਹ ਪਵੇ। ਰੋਜ਼ ਮੀਂਹ ਆ ਜਾਂਦਾ, ਜੇ ਦਿਨੇ ਨਹੀਂ ਤਾਂ ਰਾਤ ਨੂੰ, ਜੇ ਰਾਤ ਨੂੰ ਤਾਂ ਦਿਨੇ। ਆ ਜਾ, ਕੋਈ ਨੀ ਤੈਨੂੰ ਪੁੱਤ ਰਹਿ ਲਾ, ਆ ਜਾ। ਆਹੀ ਨੀ ਲੋਟ ਆਉਂਦਾ, ਸਵੇਰ ਵਾਲੀਆਂ ਨਮਾ ਲਾ ਮੱਝਾਂ, ਸ਼ਾਮ ਵਾਲੀਆਂ ਨਮਾ ਲਾ। ਆ ਮੈਂ ਬੂਟ ਧੋ ਕੇ ਇੱਥੇ ਭੁੱਲ ਗਈ ਪਹਿਲਾਂ। ਮੱਝਾਂ ਵਾਲੇ ਬੂਟ ਨੇ।
ਕੱਲ ਨੂੰ ਫੇਰ ਬੂਟ ਪਾਉਣੇ ਪੈਣਗੇ ਉਹ।
ਹੋਰ ਇਹੋ ਜਿਹੀ ਗਰਮੀ 'ਚ ਸੈਂਡਲ ਸੁੰਡਲ ਚਾਹੀਦੇ ਨੇ ਹਨਾ। ਫੜ ਕੇ ਤਾਜ਼ਾ ਪਾਣੀ ਪਾਉਂ, ਇਹ ਤੜਕੇ ਵਾਲਾ ਹੋਊਗਾ। ਆਹ ਖੇਤ ਚ ਤਾਂ ਨੀ ਪਾਉਂਦੇ ਪਾਣੀ ਨੂੰ, ਖੇਤ ਚ ਬਾਹਲਾ ਭਰਨੀ ਪੈਂਦੀ ਹੈ ਖੇਤ। ਤਾਜ਼ਾ ਤਾਜ਼ਾ ਵਧੀਆ ਪੀ ਜਾਂਦੀ ਹੈ। ਕਿਵੇਂ ਸਿੰਗ ਗੋਹੇ ਨਾਲ ਲਬੇੜੇ ਨੇ, ਹੁਣ ਬੱਠਲ ਚ ਪਊ ਗੋਹਾ।
ਚਲੋ ਜੀ, ਹੁਣ ਧੁੱਪ ਬਾਹਲੀ ਆ ਉਰੇ ਹਨਾ, ਆਪਾਂ ਮੈਸਾਂ ਨਵਾ ਲਈਏ ਫਿਰ ਮਿਲਦੇ। ਲਓ ਜੀ, ਟਰੈਕਟਰ ਚਲਾ ਕੇ ਭਾਂਡੇ ਉਰੀ ਸੁੱਟ ਤੇ। ਦੁੱਧ ਵਾਲੀਆਂ ਬੋਤਲਾਂ ਤੇ ਡੈਡੀ ਦਾ ਪਜਾਮਾ। ਆਪਣੀ ਜੀਰੀ ਲੱਗ ਗਈ ਐ ਤੇ ਆਹ ਭਾਂਡੇ ਆਪਾਂ ਹੀ ਸਾਂਭ ਲੈਣੇ ਆ, ਇਹ ਖੇਤ ਵਾਲੇ ਭਾਂਡੇ ਨੇ, ਘਰੇ ਹੀ ਆ ਗਏ। ਜਦੋਂ ਜੀਰੀ ਲਾਈ ਨਾ, ਉਹਦੇ ਲੈ ਜਾਣਗੇ। ਬਾਕੀ ਭਾਂਡੇ ਆਪਾਂ ਮਾਂਜ ਲਾਂਗੇ। ਆਹ ਗੱਦਾ ਕੋਠੇ ਤੋਂ ਲਿਆ। ਹੈਂ?
ਗਿਣ ਤਾਂ ਲੈ ਪੂਰੇ ਨੇ।
ਗਿਣਨ ਨੂੰ ਕੀ, ਆਪੀ ਘੱਟ ਵੱਧ ਹੁਣ ਆਪਾਂ ਕਿਹੜਾ ਹੋਏ ਨੇ। ਆਹ ਪਏ ਨੇ ਤਾਂ, ਜਿੱਦੇ ਅਚਾਰ ਪਾਉਣਗੇ, ਉਹਦੇ ਵੀ ਖੇਤ ਲੈ ਜਾਣਗੇ। ਘੱਟ ਨੇ ਚਾਹੇ ਵੱਧ ਨੇ, ਹੁਣ ਆਪਾਂ ਕਿੱਥੋਂ ਪੂਰੇ ਕਰ ਦਾਂਗੇ ਜੇ ਘੱਟ ਹੋਏ। ਹਾਏ, ਧਾਰ ਦਾ ਟਾਈਮ ਹੋਇਆ ਤਾਂ ਭਾਂਡੇ ਨਹੀਂ ਆ ਗਏ। ਆਹ ਝੋਲੇ ਜਿਹੇ ਤੜਕੇ ਧੋਵਾਂਗੇ। ਤਿੰਨ ਝੋਲੇ ਧੋਣਾ ਫਿਰ। ਇੰਨੀਆਂ ਰੋਟੀਆਂ ਘਰੇ ਬਚ ਗਈਆਂ, ਦੁਪਹਿਰੇ ਪਕੌੜੇ ਖਾ ਲਏ ਇਹਨਾਂ ਨੇ, ਲੈ ਕੇ ਭਾਈ ਆਇਆ ਤੇ ਪਕੌੜੇ। ਇਹਦੇ ਵਿੱਚ ਲੇਠੀ ਭਿਉਂ ਕੇ ਮੱਝ ਚੋ ਲਾਂਗੇ, ਮੱਝ ਮੂਹਰੇ ਧਰ ਕੇ। ਮੀਂਹ ਤਾਂ ਅੱਜ ਵੀ ਆਊ ਹਨਾ ਬੇਬੇ?
ਹੈਂ?
ਮੀਂਹ ਤਾਂ ਅੱਜ ਵੀ ਆਊਗਾ। ਆਹ ਟੋਕਰਾ ਦੇ ਦੇ ਮੈਨੂੰ, ਭਾਂਡੇ ਮਾਂਜ। ਆਹੀ ਨੇ ਤਾਂ ਮੈਂ ਹੀ ਧਰਤੇ। ਪਤੀਲਾ ਵੀ ਮਾਂਜਿਆ ਹੋਇਆ, ਇਹ ਤਾਂ ਲੇਬਰ ਵਾਲਾ ਹੀ ਆ ਪਤੀਲਾ। ਜਦੋਂ ਵੱਧ ਬੰਦੇ ਹੁੰਦੇ ਨੇ ਨਾ, ਫਿਰ ਉਹ ਰੇਤਾ ਜਿਹਾ ਪੈ ਗਿਆ। ਇਹ ਵੀ ਉਹੀ ਕੰਮ ਆਉਣਾ, ਜਦੋਂ ਬਾਹਲੇ ਬੰਦੇ ਹੋਣ, ਸੁੱਕ ਜਾਣ ਤੇ ਫਿਰ ਆਪਾਂ ਉਧਰ ਧਰ ਦਾਂਗੇ।
ਸਬਜ਼ੀ ਸਾਰੀ ਖਾ ਲਈ ਤੀ ਉਹਨਾਂ ਨੇ।
ਇਹ ਪਤੀਲੇ ਦੇ ਵਿੱਚ ਹੀ ਧਰ ਦਾਂਗੇ ਹਨਾ।
ਸੁੱਕ ਜਾਣ ਦੇ। ਦੁਪਹਿਰੇ ਵੀ ਖਾ ਬਚ, ਦੋ ਟਾਈਮ ਸਰ ਗਿਆ ਸਬਜ਼ੀ ਨਾਲ, ਕੇਰਾਂ ਦੀ ਭੇਜੀ ਤੀ।
ਆਪਣੀ ਕਾਹਦੀ ਦਾਲ ਅੱਜ?
ਹੈਂ?
ਕਾਹਦੀ ਦਾਲ ਆ?
ਸਬਜ਼ੀ।
ਕਾਹਦੀ ਦਾਲ ਆ?
ਸਬਜ਼ੀ, ਸਬਜ਼ੀ।
ਕਾਹਦੀ?
ਉਹਦੀ ਹੈ ਭਿੰਡੀਆਂ ਤੇ ਕੱਦੂ। ਕਮੈਂਟ ਆਇਆ, ਕਹਿੰਦੇ ਸਾਡਾ ਜੀ ਨਹੀਂ ਅੱਕਦਾ, ਇੱਕ ਦਿਨ ਸੌਲੇ, ਇੱਕ ਦਿਨ ਭਿੰਡੀਆਂ, ਕਹਿੰਦੇ ਇਹੀ ਸਬਜ਼ੀ ਖਾਈ ਜਾਂਦੇ। ਪਤਾ ਕਿੰਨੀ ਸਵਾਦ ਬਣਦੀ ਆ, ਮੂੰਹੋਂ ਨਹੀਂ ਲਹਿੰਦੀ, ਪੱਟ ਕੇ ਲਾਹੁਣੀ ਪੈਂਦੀ ਆ ਮੂੰਹੋਂ।
ਮੇਰੇ ਤਾਂ ਲਹਿ ਜਾਂਦੀ ਆ।
ਘਰ ਦੀ ਬਿਨ ਰੇਹ ਸਪਰੇ ਵਾਲੀ, ਹੈਂ?
ਮੇਰੇ ਤਾਂ ਲਹਿ ਜਾਂਦੀ ਆ ਮੂੰਹੋਂ।
ਬਿਨ ਰੇਹ ਸਪਰੇ ਵਾਲੀ ਸਬਜ਼ੀ। ਤੱਤਾ ਤੱਤਾ ਪਾਣੀ ਪਿਆ ਟੈਂਕੀ, ਹੁਣ ਮੈਸਾਂ ਨਵ੍ਹਾਉਣ ਵੇਲੇ ਭਰੀ ਸੀ ਤਾਜ਼ੀ ਮੈਂ। ਹੁਣ ਮੈਂ ਪਾਣੀ ਪੂਣੀ ਪਾ ਕੇ ਜਾਂਦੀ ਹਾਂ ਲੱਸੀ ਵਾਲਾ, ਆ ਕੇ ਦੁੱਧ ਪਾ ਲਾਂਗੇ ਉਹ 'ਚ ਧਰ ਕੇ, ਬਾਕੀ ਜਿਹੜਾ ਬਚੂਗਾ ਉਹਨੂੰ ਬਾਲੀ ਦੇ ਲਾਂਗੇ। ਆਏਂ ਨਾ ਖੇਤੀ ਵਾਲਿਆਂ ਦੇ ਵੱਡੇ ਵੱਡੇ ਭਾਂਡੇ ਆਏਂ ਹੋ ਜਾਂਦੇ ਨੇ, ਕੇਨੀਆਂ, ਤੇ ਇਹ ਵੀ ਆਪਾਂ ਸੁਕਾ ਕੇ ਧਰ ਦਾਂਗੇ। ਆਹ ਡੋਲੂ ਚ ਆਪਾਂ ਲੱਸੀ ਕਰਾਂਗੇ। ਜਿੰਨੇ ਭਾਂਡੇ ਹੋਣ ਓਨੇ ਥੋੜੇ, ਜਿੰਨੇ ਹੋਣ ਓਨੇ ਥੋੜੇ। ਖੇਤ ਲਿਜਾਣ। ਓਹੋ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦੋ ਝੱਟਾਂ ਲੱਗ ਗਈਆਂ, ਦੋ ਝੱਟਾਂ ਰਹਿ ਗਈਆਂ, ਇੱਕ ਅਚਾਰ ਦੀ ਝੱਟ, ਇੱਕ ਅਚਾਰ ਵਾਲੀ ਜੀਰੀ ਲਾਉਣ ਦੀ ਝੱਟ। 7 ਕਿੱਲੇ ਰਹਿ ਗਏ ਜੀਰੀ ਲਾਉਣ ਦੇ। ਹੋਰ ਜੇ ਸੁਖਮਨ ਹੋਰਾਂ ਨੇ ਦੋ ਛੁੱਟੀਆਂ ਹੋ ਗਈਆਂ, ਉਦੋਂ ਨਾ ਰੰਗ ਲੱਗ ਜਾਣਾ। ਇਹਨਾਂ ਨੇ ਬਹੁਤ ਸਹਾਰਾ ਲਵਾਇਆ ਰੋਟੀ ਰੂਟੀ ਨੂੰ, ਪਤਾ ਹੀ ਨਹੀਂ ਲੱਗਿਆ ਹੈਗਾ।
ਹੋਣ ਨਾ।
ਹੈਂ? ਹੋਣ ਨਾ, ਕਹਿੰਦੀ ਹੋਣ ਨਾ। ਅੱਜ ਤੇ ਤਿਆਰੀ ਕਰ ਲਈ, ਕਹਿੰਦੀ ਮੰਮੀ ਇੱਕ ਅੱਜ ਦੀ ਦਿਹਾੜੀ ਹੋਰ ਰੱਖ ਲੈ ਸਾਨੂੰ। ਕਹਿੰਦੀ ਸਕੂਲ ਜਾਣ ਨੂੰ ਜੀ ਨਹੀਂ ਕਰਦਾ। ਹੋਰ ਬੱਚਿਆਂ ਨੂੰ ਨਾ ਘਰੇ ਵਧੀਆ ਸੀ, ਖੁੱਲੇ ਖੁੱਲੇ ਕੱਪੜੇ ਪਾ ਕੇ ਫਿਰਦੀਆਂ ਸੀ, ਹਨਾ। ਤੇ ਹੁਣ ਕਹਿੰਦੀ ਬੂਟ ਜਰਾਬਾਂ ਤੋਂ ਮੰਮੀ ਐਂ ਡਰ ਲੱਗਦਾ ਵੀ ਕਿਵੇਂ ਪਾਵਾਂਗੇ ਜਰਾਬਾਂ ਨਾਲ ਬੂਟ। ਲਓ ਜੀ, ਆਪਾਂ ਲੱਸੀ ਨੂੰ ਪਾਣੀ ਪਾ ਕੇ ਫਰਿੱਜ 'ਚ ਧਰਤਾ, ਆ ਕੇ ਪੁਣ ਕੇ ਦੁੱਧ ਪਾ ਲਾਂਗੇ। ਹੁਣ ਮੈਂ ਜਾਂਦੀ ਆ ਧਾਰ ਕੱਢਣ।
ਹੁਣ ਆਪਾਂ ਕੱਢ ਕੇ ਲਿਆਉਣੇ ਧਾਰ। ਸਰਦਾਰ ਜੀ ਹੋਰਾਂ ਤੋਂ 2 ਦਿਨ ਹੋ ਗਏ ਮੋਬਾਈਲ ਘੱਟ ਦੇਖਿਆ ਗਿਆ, ਅੱਜ ਜੀ ਲੱਗ ਗਈ, ਹੁਣ ਆਉਂਦੇ ਨੇ ਮੋਬਾਈਲ ਚੱਕ ਲਿਆ।
ਬੈਟਰੀ ਤਾਂ ਗਿੱਜੇ ਚ ਹੁੰਦੀ ਆ।
ਹੈਂ?
ਗੱਲਾਂ ਨਾ ਘਰੇ ਪਈ ਸੀ।
ਨਾ, ਇਹ ਤਾਂ ਘਰੇ ਪਈ ਸੀ।
ਵੀ ਅੱਜ ਤੜਕੇ ਗਿੱਜੇ ਚ ਪਾ ਕੇ ਗਿਆ।
ਕੱਲ ਉਹਦਾ ਮੋਬਾਈਲ ਚਾਰਜ ਨਹੀਂ ਸੀਗਾ, ਜਦੋਂ ਚਾਰਜ ਹੋ ਗਿਆ ਧਰ ਗਿਆ।
ਪਤਾ ਨਹੀਂ ਕੋਈ ਮੇਰੇ ਸਾਹਮਣੇ ਕੇਰਾ ਲੈ ਗਏ ਚਾਹ।
ਆਹੋ, ਫਿਰ ਚਾਰਜ ਨਹੀਂ ਸੀ ਮੋਬਾਈਲ, ਜਦੋਂ ਚਾਰਜ ਹੋ ਗਿਆ ਧਰ ਗਿਆ।
ਲੋ ਜੀ, ਕਿਹਦੇ ਕਿਹਦੇ ਨਾਲ ਆਇਆ ਹੁੰਦਾ ਜੀ। ਚਲੋ ਜੀ ਆਪਾਂ
ਕੱਪ ਤਾਂ ਦੇਖ ਕਿੰਨੇ ਮਾਰਦੀ ਐ।
ਬੀਬੀ ਦਾ ਅਫਸੋਸ ਹੈ, ਬੀਬੀ ਦਾ ਫੋਨ ਖੜ ਗਿਆ।
ਬੀਬੀ ਦਾ ਹੋ ਗਿਆ ਸਾਡੀ ਦਾ ਫੋਨ ਖਰਾਬ। ਹੁਣ ਬੀਬੀ ਦਾ YouTube ਕੰਨੀ ਹੋਇਆ ਪਿਆ ਸਾਹ ਬੰਦ। ਹੁਣ ਬੀਬੀ ਦਾ ਔਖਾ ਹੋਇਆ ਪਿਆ ਅੱਜ ਤਾਂ।
ਔਖਾ ਕੀ ਹੋ ਗਿਆ, ਮੈਂ ਉਹ ਚੱਕ ਲੂੰ।
ਹੈਂ?
ਕੁਲਵੀਰ ਵਾਲਾ ਚੱਕ ਲੂੰ, ਕਿਹਦੇ ਦਾ ਫਿਰ।
ਮੈਂ ਤਾਂ ਕਹਿੰਦੀ ਚੱਕ
ਮੇਰੇ ਵਾਲਾ ਜੇ ਘਰੇ ਹੋਊ ਫੇਰ ਚੱਕੇਗੀ।
ਨਾ, ਜੇ ਸੁੱਤਾ ਹੋਇਆ ਰਾਤ ਨੂੰ।
ਸੋ ਥੋੜੇ ਤੋਂ ਤਾਂ ਮਗਰੋਂ ਹੀ ਸੌਂਦਾ ਮੈਂ।
ਕਦੋਂ ਵੀ ਹੋਵੇ, ਮੈਂ 20 ਵਾਰ ਉੱਠਦੀ ਆ ਰਾਤ ਨੂੰ।
ਜਦੋਂ ਇਹ ਸੌਂ ਜੀ, ਚੱਕ ਕੇ ਤੂੰ ਦੇਖਣ ਲੱਗ ਜੀ।
ਆਉਂਦਾ ਨਹੀਂ।
ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।